ਆ ਸਾਰਿਆਂ ਨੂੰ ਸਤ ਸ੍ਰੀ ਅਕਾਲ ਜਿਵੇਂ ਤੁਸੀਂ ਜਾਣਦੇ ਹੋ ਕਿ ਸਵੇਰ ਤੋਂ ਕਾਫੀ ਜ਼ਿਆਦਾ ਹੜਕਮ ਮਚੀ ਹੋਈ ਸੀ ਕਿ ਕਈ ਸਾਰੇ ਜਿਹੜੇ ਟਰਾਂਸਪੋਰਟਰਸ ਟੈਂਕਰਸ ਵਗੈਰਾ ਜਿਹੜਾ ਸਟ੍ਰਾਈਕ ਤੇ ਨੇ ਤੇ ਇਸ ਕਰਕੇ ਪੈਟਰੋਲ ਪੰਪਸ ਤੇ ਕਾਫੀ ਲੋਕੀ ਜਿਹੜੇ ਜਮ ਜਮਾ ਹੋ ਰਹੇ ਸੀਗੇ ਤੇ ਕਾਫੀ ਆ ਇਸ਼ੂਸ ਜਿਹੜੇ ਹੈਗੇ ਉਹ ਰੇਜ਼ ਹੋ ਰਹੇ ਸੀ ਤੇ ਆਪਾਂ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਹੈਗਾ ਇੱਕ ਇਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਸੀ ਟਰਾਂਸਪੋਰਟਰਸ ਦੇ ਨਾਲ ਵੀ ਮੀਟਿੰਗ ਕੀਤੀ ਉਹਦੇ ਬਾਅਦ ਜਿਹੜੇ ਡਰਾਈਵਰਸ ਹੈਗੇ ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ ਉਹਨਾਂ ਦੇ ਨਾਲ ਵੀ ਆਪਾਂ ਮੀਟਿੰਗ ਕੀਤੀ ਤੇ ਉਹਨਾਂ ਨੂੰ ਆਪਾਂ ਕੋਸ਼ਿਸ਼ ਜ਼ਰੂਰ ਕੀਤੀ ਸੀਗੀ ਕਿ ਉਹ ਸਾਡੇ ਨਾਲ ਜਿਹੜੇ ਆ ਕੇ

وہ تو ہے گا برن تو بعد تلا بھی آبا, باقی کافی سارے ڈرائیور ارینج کیے ہوئے ہیں ہوں ایچ پی سی ایل آئیو سی ایل اپنے ڈیپو ہے ਉਹ ਉਹਨਾਂ ਦੀ ਫੀਲਿੰਗ ਹੋ ਰਹੀ ਹੈ ਤੇ ਇੱਕ ਟੈਂਕਰ ਜਾ ਚੁੱਕਿਆ ਹੈ ਤੇ ਬਾਕੀ ਟੈਂਕਰ ਜਿਹੜੇ ਹੈਗੇ ਆ ਉਹ ਛੇਤੀ ਹੀ ਬਾਕੀ ਸਾਰੇ ਜ਼ਿਲ੍ਹਿਆਂ ਦੇ ਲਈ ਤੇ ਪੰਜਾਬ ਵਿੱਚ ਵੀ ਤੇ ਬਠਿੰਡਾ ਵਿੱਚ ਵੀ ਜਿਹੜਾ ਹੈਗਾ ਸਪਲਾਈ ਨੂੰ ਅ ਇਨਸ਼ੋਰ ਕਰਾਂਗੇ ਤਾਂ ਸਪਲਾਈ ਜਿਹੜੀ ਹੈਗੀ ਹੈ ਉਹ ਦੁਬਾਰਾ ਤੋਂ ਐਸਟੈਬਲਿਸ਼ ਹੋ ਜਾਊਗੀ ਤੇ ਇਸ ਕਰਕੇ ਮੈਂ ਬੇਨਤੀ ਇਹ ਹੀ ਕਰਾਂਗਾ ਪਬਲਿਕ ਤੋਂ ਕਿ ਕਿਸੇ ਤਰੀਕੇ ਨਾਲ ਕੋਈ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈਗੀ ਇਹ ਇੰਨਾ ਪੈਨਿਕ ਨਾ ਕਰਨ ਉੱਥੇ ਜਾ ਕੇ ਜ਼ਬਰਦਸਤੀ ਪੈਟਰੋਲ ਪੰਪਸ ਤੇ ਤੁਸੀਂ ਪੈਨਿਕ ਫਿਲਿੰਗ ਕਰਾਉਣ ਦੀ ਲੋੜ ਨਹੀਂ ਹੈਗੀ ਇਹ ਸਪਲਾਈ ਲਾਈਨ ਜਿਹੜੀ ਹੈਗੀ ਆ ਉਹ ਆ ਹਿਸਤਾ ਹਿਸਤਾ ਰੀ ਐਸਟੈਬਲਿਸ਼ ਹੋ ਰਹੀ ਹੈ ਨਹੀਂ ਤੇ ਕਿਸੇ ਨੂੰ ਵੀ ਪਰੇਸ਼ਾਨ ਹੁੰਦੀ ਲੋੜ ਨਹੀਂ ਹੈ ਕਿਸੇ ਵੀ ਤਰੀਕੇ ਨਾਲ ਪੈਟਰੋਲ ਡੀਜ਼ਲ ਏਟੀਆ ਬਾਕੀ ਜਿਸ ਤਰੀਕੇ ਦੇ ਫਿਊਲ ਹੈ ਉਹਦੀ ਕਮੀ ਜਿਹੜੀ ਹੈ ਕਿ ਉਹ ਪੂਰੀ ਨਹੀਂ ਹੋਣ ਦਿੱਤੀ ਜਾਵੇ ਇਹ ਬਠਿੰਡਾ ਤੋਂ ਜਿੰਨੇ ਵੀ ਆਇਲ ਡੀਪੋਸ ਹੈਗੇ ਆ ਉਥੋਂ ਜਿਹੜੀ ਪੈਟਰੋਲ ਪੈਟਰੋਲ ਦੀ ਡੀਜ਼ਲ ਦੀ ਸਾਰੀ ਸਪਲਾਈ ਜਿਹੜੀ ਉਹ ਰੀਜ਼ਿਊਮ ਕੀਤੀ ਗਈ ਆ ਔਰ ਇਹਦੇ ਲਈ ਸਾਡੇ ਜਿੰਨੇ ਵੀ ਸਾਡੇ ਡਰਾਈਵਰ ਔਰ ਟਰਾਂਸਪੋਰਟਰ ਭਰਾ ਸੀਗੇ ਉਹਨਾਂ ਸਾਰਿਆਂ ਨਾਲ ਅਸੀਂ ਚੰਗੀ ਤਰ੍ਹਾਂ ਗੱਲ ਕਰਕੇ ਜਿਹੜੇ ਨਵੇਂ ਲਾਹੌਸ ਬਣੇ ਉਹਦੇ ਬਾਰੇ ਉਹਨਾਂ ਨੂੰ ਦੱਸਤਾ ਇਹ ਵੀ ਦੱਸਤਾ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹਨਾਂ ਦੇ ਨਾਲ ਔਰ ਜਿਹੜਾ ਵੀ ਉਹਨਾਂ ਦਾ ਕੋਈ ਇਸ਼ੂ ਹੈਗਾ ਵਾ ਉਹ ਸਰਕਾਰ ਲੈਵਲ ਤੇ ਉਸ ਪਲੈਟਫਾਰਮ ਤੇ ਉਹ ਗੱਲ ਕਰਕੇ ਉਹਨੂੰ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਜਲਦ ਹੱਲ ਕੀਤਾ ਵੀ ਜਾਊਗਾ ਸੋ ਇਹਦੇ ਨਾਲ ਨਾਲ ਜਿੰਨੇ ਵੀ ਟੈਂਕਰਸ ਹੈਗੇ ਆਇਲਸ ਦੇ ਇਹਨਾਂ ਨੂੰ ਅਸੀਂ ਸਪੈਸ਼ਲ ਸਕਾਉਟਸ ਲਾ ਕੇ ਜਲਦ ਤੋਂ ਜਲਦ ਪੰਜਾਬ ਦੇ ਸਾਰੇ ਡੈਸਟੀਨੇਸ਼ਨਸ ਤੇ ਬਠਿੰਡੇ ਤੋਂ ਭੇਜ ਰਹੇ ਆ ਭਾਵੇਂ ਉਹ ਹਿੰਦੁਸਤਾਨ ਪੈਟਰੋਲੀਅਮ ਭਾਰਤ ਪੈਟਰੋਲੀਅਮ ਜਾਂ ਇੰਡੀਅਨ ਔਇਲ ਦਾ ਇੰਡੀਅਨ ਔਇਲ ਦਾ ਹੈਗਾ ਉਹ ਸਾਰਾ ਸਟਾਕ ਜਿਹੜਾ ਉਹ ਪੈਟਰੋਲ ਪੰਪਸ ਦੇ ਉੱਤੇ ਰਾਤ ਰਾਤ ਤੱਕ ਸਾਰਾ ਕੁਝ ਪਹੁੰਚ ਜਾਏਗਾ ਲੋਕਾਂ ਨੂੰ ਇਹੋ ਹੀ ਅਪੀਲ ਹੈਗੀ ਆ ਕਿ ਉਹ ਪੈਨਿਕ ਨਾ ਕਰਨ ਤੇਲ ਦੀ ਕੋਈ ਪ੍ਰੋਬਲਮ ਨਹੀਂ ਉਹ ਰਾਤ ਰਾਤ ਤੱਕ ਸਾਰਾ ਜਿਹੜਾ ਹੈਗਾ ਇਹ ਸਪਲਾਈ ਜਿਹੜੀ ਬਿਲਕੁਲ ਨਾਰਮਲ ਰੀਜ਼ਿਊਮ ਹੋ ਜਾਏਗੀ